ਕੋਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਦੁਤਾਲ ਤੋਂ। ਇਹ ਪਿੰਡ ਪਾਤੜਾਂ ਤੋਂ ਤਕਰੀਬਨ ਚਾਰ ਕਿਲੋਮੀਟਰ ਦੀ ਦੂਰੀ ਤੇ ਖਨੌਰੀ ਸ਼ਤਰਾਣੇ ਵਾਲੀ ਸਾਈਡ ਵਸਿਆ ਹੋਇਆ ਹੈ ਔਰ ਇੱਥੇ ਸੱਤੋ ਪੀਰ ਬਾਬਾ ਜੀ ਦੀ ਜਿਹੜੀ ਜਗ੍ਹਾ ਬਣੀ ਹੋਈ ਹੈ, ਮੇਲਾ ਤੀਆਂ ਦਾ ਪਿੰਡ ਦੁਤਾਲ ਵਿਖੇ ਕਰਵਾਇਆ ਜਾ ਰਿਹਾ ਹੈ। ਸੋ ਇਸ ਮੌਕੇ ਤੇ ਕਾਫੀ ਸਾਰੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ ਗਿੱਧੇ ਭੰਗੜੇ ਦੇ ਵਿੱਚ ਪਰਫੋਰਮ ਵੀ ਕੀਤਾ ਔਰ ਫਸਟ, ਸੈਕਿੰਡ, ਥਰਡ ਦੇ ਵਿੱਚ ਵੀ ਬੱਚੀਆਂ ਜਿਹੜੀਆਂ ਨੇ ਉਹ ਪਹੁੰਚੀਆਂ। ਔਰ ਆਓ ਦੇਖਦੇ ਹਾਂ ਗਿੱਧੇ ਭੰਗੜੇ ਦੇ ਕੁਝ ਸੀਨ ਜਿੱਥੇ ਕਿ ਬੱਚੇ ਪਰਫੋਰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਪਿਆਰਾ ਗਿੱਧਾ ਭੰਗੜਾ ਜਿਹੜਾ ਇੱਥੇ ਪਾਇਆ ਜਾ ਰਿਹਾ ਹੈ ਔਰ ਬੱਚਿਆਂ ਵੱਲੋਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਹੋਇਆ ਪ੍ਰੋਗਰਾਮ, ਔਰ ਕਾਫੀ ਜ਼ਿਆਦਾ ਦਰਸ਼ਕ ਵੀ ਇੱਥੇ ਮੌਜੂਦ ਨੇ ਔਰ ਸਾਡੇ ਮੈਡਮ ਜੱਜ ਸਾਹਿਬ ਵੀ ਇੱਥੇ ਮੌਜੂਦ ਨੇ ਘੱਗੇ ਤੋਂ। ਉਹਨਾਂ ਦਾ ਵੀ ਬਹੁਤ ਵੱਡਾ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਰੋਲ ਪਲੇ ਕੀਤਾ ਹੈ। ਘੱਗੇ ਤੋਂ ਸਾਡੇ ਅਵਤਾਰ ਵੀਰ ਜੀ ਨੇ, ਉਹ ਵੀ ਇੱਥੇ ਪਹੁੰਚੇ ਨੇ। ਸੋ ਬੱਚਿਆਂ ਦਾ ਜਿਹੜਾ ਲਾਈਵ ਪ੍ਰੋਗਰਾਮ ਚੱਲ ਰਿਹਾ ਹੈ ਔਰ ਜਿਹੜਾ ਸੱਭਿਆਚਾਰਕ ਵੰਨਗੀਆਂ ਦੇ ਨਾਲ ਭਰਪੂਰ ਇਹ ਪ੍ਰੋਗਰਾਮ ਹੈ, ਇਹ ਬਹੁਤ ਘੱਟ ਸਮੇਂ ਹੁੰਦੇ ਨੇ ਜਿੱਥੇ ਕਿ ਪ੍ਰੋਗਰਾਮ ਇਹੋ ਜਿਹੇ ਮਿਲਦੇ ਨੇ। ਸੋ ਆਓ ਤੁਹਾਨੂੰ ਦਿਖਾਉਣ ਲੱਗਿਆ ਤਸਵੀਰਾਂ ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚਿਆਂ ਦੀਆਂ, ਜਿੱਥੇ ਕਿ ਹੁਣ ਮੈਡਮ ਬੀਡੀਪੀਓ ਅਮਨਦੀਪ ਕੌਰ ਜੀ ਇਹਨਾਂ ਬੱਚਿਆਂ ਨੂੰ ਇਨਾਮ ਵੀ ਤਕਸੀਮ ਕਰਨਗੇ। ਅਮਨਦੀਪ ਕੌਰ ਜੀ ਬੀਡੀਪੀਓ ਪਟਿਆਲਾ ਔਰ ਉਹਨਾਂ ਦੇ ਨਾਲ ਹੋਰ ਵੀ ਮੁੱਖ ਮਹਿਮਾਨ ਸਾਡੇ ਖੜ੍ਹੇ ਨੇ ਔਰ ਬਹੁਤ ਸਾਰੀਆਂ ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੀਆਂ ਬੱਚੀਆਂ ਵੀ ਖੜ੍ਹੀਆਂ ਨੇ। ਫਸਟ, ਸੈਕਿੰਡ, ਥਰਡ ਆਉਣ ਵਾਲੇ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾ ਰਹੇ ਨੇ ਇਸ ਕਲੱਬ ਵੱਲੋਂ, ਏਕ ਨੂਰ ਕਲੱਬ ਔਰ ਦਿਲਬਰ ਖਾਨ ਜੀ ਔਰ ਸਾਡੇ ਸੁੱਖਾ ਵੀਰ ਜੀ, ਇਹਨਾਂ ਦਾ ਵੀ ਬਹੁਤ ਵੱਡਾ ਰੋਲ ਹੈ। ਸੋ ਇਹ ਬੱਚੇ ਜਿਹੜੇ ਫਸਟ, ਸੈਕਿੰਡ, ਥਰਡ ਆਏ ਨੇ, ਕਿੰਨੇ ਖੁਸ਼ ਨਜ਼ਰ ਆ ਰਹੇ ਨੇ ਔਰ ਨਾਲ ਉਹਨਾਂ ਦੇ ਟੀਚਰ ਸਾਹਿਬਾਨ ਵੀ ਖੜ੍ਹੇ ਨੇ, ਸਾਡੇ ਮੈਡਮ ਅਮਨਦੀਪ ਕੌਰ ਜੀ ਵੀ ਖੜ੍ਹੇ। ਸਤਿ ਸ਼੍ਰੀ ਅਕਾਲ ਮੈਮ, ਬਹੁਤ ਬਹੁਤ ਸਵਾਗਤ ਹੈ ਜੀ ਇਕ ਤਾਰਾ ਬੋਲੇ ਪੰਜਾਬੀ ਚੈਨਲ ਤੇ। ਸੋ ਅੱਜ ਦੇ ਇਸ ਬਹੁਤ ਖੂਬਸੂਰਤ ਔਰ ਸੱਭਿਆਚਾਰਕ ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਪਹਿਲਾਂ ਤਾਂ ਮੈਂ ਕਹੂੰਗੀ ਜਿਹੜਾ ਵੀ ਇਹ ਪ੍ਰੋਗਰਾਮ ਅੱਜ ਸੱਭਿਆ ਪੰਜਾਬੀ ਸੱਭਿਆਚਾਰ ਸਾਡਾ ਬਹੁਤ ਪੰਜਾਬ ਦਾ ਅਮੀਰ ਵਿਰਸਾ ਹੈ, ਇਹਨਾਂ ਨੂੰ ਜਿਹੜਾ ਆਰਗੇਨਾਈਜ਼ ਕੀਤਾ ਵੀਰ ਜੀ ਨੇ, ਦਿਲਬਰ ਖਾਨ ਨੇ ਨਾ ਜਿਹੜਾ ਆਰਗੇਨਾਈਜ਼ ਕੀਤਾ, ਮੈਂ ਕਹਿੰਦੀ ਸਮਾਜ ਦੇ ਵਿੱਚ ਐਵੇਂ ਦੇ ਕਈ ਬੰਦੇ ਹੋਣੇ ਚਾਹੀਦੇ ਨੇ ਬਹੁਤ, ਜਿਹੜੇ ਹੈ ਜੀ ਉੱਚੀ ਸੋਚ ਦੇ ਹੋਣ, ਜਿਹੜੇ ਕਿ ਧੀਆਂ ਨੂੰ ਉਹਨਾਂ ਨੂੰ ਅੱਗੇ ਲਿਆਉਣਾ ਚਾਹਣ, ਹਨਾ। ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਸਾਡੇ ਸੀਡੀਪੀਓ ਦਫ਼ਤਰ ਵੱਲੋਂ ਸਾਡਾ ਮਹਿਕਮਾ ਹੀ ਇਸਤਰੀ ਅਤੇ ਬਾਲ ਵਿਕਾਸ ਦਾ ਮਹਿਕਮਾ, ਤਾਂ ਕਿ ਇਸਤਰੀ ਨੂੰ ਸਮਾਜ ਦੇ ਵਿੱਚ ਉੱਚਾ ਦਰਜਾ ਦੇਣ ਲਈ, ਇਸਤਰੀ ਨੂੰ ਹਰ ਪੱਖ ਦੇ ਵਿੱਚ, ਹਰ ਖੇਡ, ਭਾਵੇਂ ਅੱਜ ਦੇ ਦੌਰ ਦੇ ਵਿੱਚ ਦੇਖਿਆ ਜਾਵੇ ਕੁੜੀਆਂ ਕਿਸੇ ਵੀ ਕੰਮ 'ਚ ਘੱਟ ਨਹੀਂ ਹੈਗੀਆਂ। ਕੁੜੀਆਂ ਘਰ ਵੀ ਸਾਂਭਦੀਆਂ ਨੇ, ਬਾਹਰ ਵੀ ਕੰਮ ਕਰਦੀਆਂ ਨੇ। ਕੁੜੀਆਂ ਤੋਂ ਬਿਨਾਂ ਸਮਾਜ ਦੀ ਸਿਰਜਣਾ ਆਪਾਂ ਕਹਿ ਸਕਦੇ ਹਾਂ ਵੀ ਬਹੁਤ ਤੁਹਾਨੂੰ ਸਮਝ ਸਕਦੇ ਹੋ ਵੀ ਔਰਤ ਦਾ ਸਮਾਜ ਦੇ ਵਿੱਚ ਕਿੱਡਾ ਵੱਡਾ ਰੁਤਬਾ ਹੈ। ਔਰਤ ਤੋਂ ਬਿਨਾਂ ਸਮਾਜ ਦੀ ਆਪਾਂ ਕਲਪਨਾ ਵੀ ਨਹੀਂ ਕਰ ਸਕਦੇ। ਪਰ ਅੱਜ ਦਾ ਜਿਹੜਾ ਇਹ ਉਪਰਾਲਾ ਹੈ, ਸਾਨੂੰ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਗਿਆ ਹੈ, ਬੱਚਿਆਂ ਨੂੰ, ਛੋਟੇ ਛੋਟੀਆਂ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਗਿਆ, ਜਿਸ ਤਰੀਕੇ ਨਾਲ ਬੱਚਿਆਂ ਨੇ ਆਪਣੇ ਕਿੰਨੀ ਖੁਸ਼ੀ ਨਾਲ, ਚਾਵਾਂ ਨਾਲ ਪੂਰਾ ਇੰਜੋਏ ਕੀਤਾ ਹੈ, ਮਨੋਰੰਜਨ ਕੀਤਾ ਤੇ ਆਪਣਾ ਛੋਟੇ ਛੋਟੇ ਬੱਚਿਆਂ ਨੇ ਆ ਕੇ ਸਟੇਜ ਤੇ, ਮੈਂ ਦੇਖ ਰਹੀ ਸੀਗੀ, ਬੜਾ ਚਾਅ ਸੀ ਬੱਚਿਆਂ ਨੂੰ, ਬਹੁਤ ਵਧੀਆ ਬੱਚਿਆਂ ਨੇ ਪਰਫਾਰਮ ਕੀਤਾ। ਬੱਚਿਆਂ ਨੂੰ ਉਹਨਾਂ ਦੇ ਕਿੰਨੀ ਆਪਾਂ ਨੂੰ ਉਤਸ਼ਾਹਿਤ ਸੀਗੇ ਬੱਚੇ, ਤੇ ਬੱਚਿਆਂ ਦਾ ਉਤਸ਼ਾਹ ਵਧਾਉਣ ਲਈ, ਖਾਸ ਕਰਕੇ ਧੀਆਂ ਦਾ ਇਹ ਉਤਸ਼ਾਹ ਵਧਾਉਣ ਲਈ ਮੈਂ ਬਹੁਤ ਬਹੁਤ ਤੁਹਾਡੇ ਸਾਰੀ ਟੀਮ ਦਾ ਜੋ ਵੀ ਇੱਥੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਕਹਿੰਦੀ ਹਾਂ ਭਵਿੱਖ ਦੇ ਵਿੱਚ ਆਪਣਾ ਜਿਹੜਾ ਸਮਾਜ ਹੈ, ਇਹ ਅੱਜ ਇਹਨਾਂ ਚੀਜ਼ਾਂ ਤੋਂ, ਆਪਣੇ ਅਸਲੀ ਜੜ੍ਹਾਂ ਤੋਂ, ਆਪਣੇ ਅਸਲੀ ਪੰਜਾਬੀ ਵਿਰਸੇ ਤੋਂ ਬਹੁਤ ਦੂਰ ਹੁੰਦਾ ਜਾ ਰਿਹਾ। ਇਹ ਇਹੋ ਜਿਹੇ ਉਪਰਾਲੇ ਆਪਾਂ ਨੂੰ ਸਮੇਂ-ਸਮੇਂ ਸਿਰ ਕਰਦੇ ਰਹਿਣੇ ਚਾਹੀਦਾ ਤਾਂ ਕਿ ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਪਤਾ ਹੋਵੇ ਵੀ ਸਾਡੀਆਂ ਜੜ੍ਹਾਂ ਕਿੱਥੇ ਨੇ।
ਸੋ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ। ਅੱਜ ਬਹੁਤ ਵੱਡਾ ਕਿਤੇ ਨਾ ਕਿਤੇ ਸੱਭਿਆਚਾਰਕ ਪ੍ਰੋਗਰਾਮ ਹੋਇਆ ਹੈ ਔਰ ਐਦਾਂ ਦੇ ਪ੍ਰੋਗਰਾਮ ਜਿਹੜੇ ਸਾਡੇ ਕਿਤੇ ਨਾ ਕਿਤੇ ਜੀਵਨ ਸ਼ੈਲੀ ਤੋਂ ਕਿਤੇ ਨਾ ਕਿਤੇ ਦੂਰ ਹੁੰਦੇ ਜਾਂਦੇ ਹੈ ਔਰ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਸਾਡੇ ਸੋਸ਼ਲ ਮੀਡੀਆ ਉੱਪਰ ਇੰਨੀ ਜ਼ਿਆਦਾ ਬਿਜੀ ਹੋ ਗਈ ਕਿ ਸਾਨੂੰ ਜਿਹੜੇ ਸਾਡੇ ਅਸਲੀ ਨੇ, ਜਿਹੜੇ ਅਮੀਰ ਸੱਭਿਆਚਾਰ ਮੈਮ ਨੇ ਦੱਸਿਆ, ਉਹ ਚੀਜ਼ਾਂ ਬਹੁਤ ਗਾਇਬ ਹੋ ਗਈਆਂ। ਔਰ ਮੈਂ ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਤੁਸੀਂ ਬਹੁਤ ਅੱਛਾ ਉਪਰਾਲਾ ਕੀਤਾ ਔਰ ਮੈਮ ਨੇ ਬਹੁਤ ਅੱਛੇ ਸ਼ਬਦ ਬੋਲੇ, ਇਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ।
ਜੀ ਸ਼ੁਕਰੀਆ ਜੀ।
ਸੋ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਨਵੀਂ ਜਨਰੇਸ਼ਨ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਦਿਲਬਰ ਖਾਨ ਬਾਦਸ਼ਾਹਪੁਰ, ਪ੍ਰਧਾਨ ਜ਼ਿਲ੍ਹਾ ਪਟਿਆਲਾ ਮਜਲਿਸ ਅਹਰਾਰ ਇਸਲਾਮ ਹਿੰਦ। ਸਾਡੇ ਨਾਲ ਸਾਡੇ ਸਤਿਕਾਰਯੋਗ ਮੈਂ ਮੈਡਮ ਸੁਪਰਵਾਈਜ਼ਰ ਅਮਨਦੀਪ ਕੌਰ ਜੀ ਤੇ ਸਾਡੇ ਪੰਜਾਬ ਦੀ ਇੱਕ ਮਹਿਲਾ ਮੁਸਲਿਮ ਆਗੂ ਮੈਡਮ ਸ਼ਬੀਨਾ ਬੇਗਮ ਜੀ ਅੱਜ ਸਾਡੇ ਇੱਥੇ ਪਹੁੰਚੇ ਨੇ। ਮੈਂ ਇਹਨਾਂ ਦਾ ਪਹਿਲਾਂ ਤਾਂ ਜੀ ਆਇਆਂ ਆਖਦਾ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣੇ ਕੀਮਤੀ ਸਮਾਂ ਵਿੱਚ ਸਮਾਂ ਕੱਢ ਕੇ ਸਾਡੇ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ। ਔਰ ਅੱਜ ਦੇ ਮੈਂ ਇਸ ਪ੍ਰੋਗਰਾਮ ਤੇ ਮੈਂ ਦੁਨੀਆ ਭਰ ਨੂੰ ਤੇ ਪੂਰੀ ਮੈਂ ਪੰਜਾਬ ਨੂੰ ਮੈਂ ਇਹ ਅਪੀਲ ਕਰਦਾ, ਬੇਨਤੀ ਕਰਦਾ ਕਿ ਜਿਹੜੀਆਂ ਬੱਚੀਆਂ ਨੇ ਇਹਨੂੰ ਜੋ ਇੱਕ ਤੀਆਂ ਦਾ ਤਿਉਹਾਰ ਨੂੰ ਕੁਰੀਤੀ ਸਮਝੀ ਜਾਂਦਾ ਵੀ ਸਮਾਜ ਦੇ ਵਿੱਚ ਇੱਕ ਕੁਰੀਤੀ ਹੈ ਇਹ, ਪਰ ਆਪਾਂ ਇਹ ਸੋਚਣਾ ਨਹੀਂ, ਆਪਾਂ ਇਹ ਬੱਚਿਆਂ ਨੂੰ ਇੱਕ ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਨੂੰ ਇੱਕ ਹੁਨਰ ਬਣ ਬਣ ਬਣਾਉਣ ਵਾਸਤੇ ਉਹਨਾਂ ਦੇ ਲਈ ਇੱਕ ਸ਼ਲਾਘਾਯੋਗ ਉਪਰਾਲਾ। ਜੇ ਆਪਾਂ ਅੱਜ ਪਿੰਡਾਂ ਦੇ ਵਿੱਚ ਇਹ ਪ੍ਰੋਗਰਾਮ ਨਹੀਂ ਕਰਾਂਗੇ ਤਾਂ ਆਪਣੀਆਂ ਬੱਚੀਆਂ ਉੱਥੇ ਘੁੱਟ ਕੇ ਰਹਿ ਜਾਣਗੀਆਂ। ਪਰ ਜਿਹੜੀ ਅੱਜ ਆਪਾਂ ਦੇਖੀਏ ਤਾਂ ਹਰ ਪਿੰਡ ਦੇ ਵਿੱਚ ਇਹ ਐਵੇਂ ਦੇ ਫੰਕਸ਼ਨ ਕਰਾ ਕੇ ਬੱਚਿਆਂ ਨੂੰ ਉੱਪਰ ਲਿਆ ਕੇ ਉਹਨਾਂ ਦੀ ਜ਼ਿੰਦਗੀ ਇੱਕ ਭਵਿੱਖ ਉਜਵਲ ਹੋਵੇ ਜੀ। ਜੀ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸਾਡੇ ਦਿਲਬਰ ਖਾਨ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ ਜੋ ਆਉਣ ਵਾਲੀ ਜਨਰੇਸ਼ਨ, ਅੱਜ ਦੀ ਜਨਰੇਸ਼ਨ ਹੈਗੀ ਆ, ਇਹਨਾਂ ਨੂੰ ਇੱਕ ਜੋ ਪੰਜ ਪੁਰਾਣਾ ਪੰਜਾਬੀ ਸੱਭਿਆਚਾਰਕ ਸੀਗਾ ਸਾਡਾ, ਉਹ ਖਤਮ ਹੁੰਦਾ ਨਜ਼ਰ ਆ ਰਿਹਾ ਸੀਗਾ। ਇਹੋ ਜਿਹੇ ਪ੍ਰੋਗਰਾਮ ਕਰਕੇ ਮਤਲਬ ਕਿ ਅਸੀਂ ਉਹਨਾਂ ਬੱਚੀਆਂ ਨੂੰ ਹੋਰ ਵੀ ਇੱਕ ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇੱਦਾਂ ਦੇ ਪ੍ਰੋਗਰਾਮ, ਪੰਜਾਬੀ ਸੱਭਿਆਚਾਰਕ ਪ੍ਰੋਗਰਾਮ ਹੈ, ਵੀ ਹੁੰਦੇ ਰਹਿਣ ਔਰ ਬੱਚਿਆਂ ਨੂੰ ਸਾਡੇ ਸੰਸਾਰ ਦਾ ਵਿੱਚ ਵਿੱਚ ਵਿਚਰਦੇ ਰਹਿਣ। ਜਿੱਦਾਂ ਕਿ ਅੱਜ ਤਿੰਨ ਬੱਚੀਆਂ ਫਸਟ ਸੈਕਿੰਡ ਆਈਆਂ ਨੇ, ਮੈਂ ਇਹਨਾਂ ਦਾ ਹੋਰ ਵੀ ਹੌਸਲਾ ਅਫਜ਼ਾਈ ਕਰਦੀ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੱਡੇ ਪੱਧਰ ਤੇ ਵੱਡੇ ਪੱਧਰ ਤੇ ਇਸ ਮਤਲਬ ਜੋ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਤਾਂ ਹੋਰ ਵੀ ਇਹਨਾਂ ਨੂੰ ਕਹਿ ਰਹੀ ਹਾਂ ਕਿ ਵੀ ਤੁਸੀਂ ਹੋਰ ਵੀ ਉਪਰਾਲਾ ਕਰੋ ਤਾਂ ਕਿ ਇਹ ਵਰਲਡ ਲਾਈਨ ਤੇ ਲੈਵਲ ਤੇ ਮਤਲਬ ਇਹ ਸੱਭਿਆਚਾਰਕ ਸਾਡਾ ਪਹੁੰਚਣਾ ਚਾਹੀਦਾ ਹੈਗਾ। ਔਰ ਮੈਂ ਸਾਡੇ ਦਿਲਬਰ ਖਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇੱਕ ਜਿਹੜਾ ਇਹਨਾਂ ਨੇ ਉਪਰਾਲਾ ਜਿਹੜਾ ਕੀਤਾ, ਸਾਡੇ ਵੀਰ ਜੀ ਖੜੇ ਨੇ, ਸਾਡੇ ਮੈਡਮ ਖੜੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਅਸੀਂ ਇੱਕ ਦੂਸਰੇ ਦੇ ਨਾਲ ਬਾਂਹ ਫੜ ਕੇ, ਇੱਕ ਦੂਸਰੇ ਦੇ ਨਾਲ ਭੈਣ ਭਾਈ ਸਮਝ ਕੇ ਤੇ ਅਸੀਂ ਇਸ ਲਾਈਨ ਨੂੰ, ਇਸ ਪੀੜ੍ਹੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜੋ ਪਿਛਲੇ ਸਮਿਆਂ ਦੇ ਵਿੱਚ ਬਜ਼ੁਰਗ ਔਰਤਾਂ ਇਕੱਠੀਆਂ ਹੋ ਕੇ, ਲੇਡੀਜ਼ ਇਕੱਠੀਆਂ ਹੋ ਕੇ ਇਸ ਚੀਜ਼ ਨੂੰ ਕਰਦੇ ਸੀ, ਪੀਂਘ ਝੂਟਦੇ ਸੀਗੇ। ਸੋ ਮੈਂ ਇਸ ਚੀਜ਼ ਨੂੰ ਪਹਿਲਾਂ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਪਿੰਡ ਦੇ ਵਿੱਚ ਚਾਲੀ ਸਾਲ ਬਾਅਦ ਮੈਂ ਸ਼ੁਰੂ ਕੀਤਾ ਸੀ ਕੰਮ ਇਹ, ਜਿੱਥੇ ਕਿ ਸੱਤਰ ਸਾਲ ਦੀ ਇੱਕ ਬਜ਼ੁਰਗ ਮਾਤਾ ਸੀਗੀ ਤੇ ਹੁਣ ਤਾਂ ਚਲੋ ਉਹ ਨਹੀਂ ਹੈਗੇ ਕਿ ਰੱਬ ਨੂੰ ਪਿਆਰੇ ਹੋ ਗਏ ਆ, ਪਰ ਪਹਿਲੀ ਵਾਰ ਉਹਨਾਂ ਨੇ ਜਦੋਂ ਪੀਂਘ ਝੂਟੀ ਤਾਂ ਉਹਨਾਂ ਨੇ ਕਿਹਾ ਕਿ ਕਿਆ ਪਤਾ ਮੈਂ ਅਗਲੀ ਵਾਰ ਹੋਵਾਂ ਕਿ ਨਾ ਹੋਵਾਂ। ਸੋ ਇਹ ਚੀਜ਼ ਇੱਕ ਸਾਨੂੰ ਇੱਕ ਹੌਸਲਾ ਵੀ ਦਿੰਦੀ ਆ ਔਰ ਸਾਡੇ ਵਿੱਚ ਇੱਕ ਜਾਗਰੂਕ ਉਤਸ਼ਾਹ ਪੈਦਾ ਕਰਦੀ ਆ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਦੁਤਾਲ ਪਿੰਡ ਵਾਲਿਆਂ ਦਾ, ਸਾਰਿਆਂ ਦੇ, ਨਗਰ ਪੰਚਾਇਤ ਦਾ ਔਰ ਸਾਡੇ ਭਰਾ ਦਿਲਬਰ ਖਾਨ ਜੀ ਦਾ ਔਰ ਤੁਹਾਡਾ ਜੋ ਚੈਨਲ ਵਾਲੇ ਵੀਰ ਪਹੁੰਚੇ ਉਹਨਾਂ ਦਾ, ਕਿ ਜਿਨ੍ਹਾਂ ਨੇ ਤੁਹਾਡੇ ਜ਼ਰੀਏ ਇਹ ਸਾਡੀ ਜਿਹੜੀ ਪ੍ਰੋਗਰਾਮ ਹੈਗਾ ਪੂਰੇ ਲੈਵਲ ਦੇ ਵਿੱਚ ਪਹੁੰਚਿਆ ਹੋਇਆ ਹੈ। ਧੰਨਵਾਦ ਜੀ।
Thank you. ਦਾ ਫੀਲ ਕਰਦੇ ਹੋ ਬੱਚੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਫਸਟ ਆ ਕੇ। Thank you so ਮੱਚ ਸਾਰਿਆਂ ਦਾ ਵੀ ਸਾਨੂੰ ਇਹ ਮੌਕਾ ਦਿੱਤਾ ਅਤੇ ਅਸੀਂ ਵੀ ਅੱਗੇ ਵਧੀਏ, ਹੋਰ ਹੋਰ ਮਿਹਨਤ ਕਰੀਏ ਅਤੇ ਸਾਡਾ ਟੈਲੈਂਟ ਸਾਡਾ ਬਾਹਰ ਆ ਸਕੇ। Thank you so much.
Okay ਬੱਚੇ। ਹਾਂ ਬੇਟੇ, ਤੁਸੀਂ ਕੀ ਕਹਿਣਾ ਚਾਹੋਗੇ ਨੰਨੇ ਜਿਹੇ ਬੱਚੇ?
ਮੈਨੂੰ ਬਹੁਤ ਮੈਨੂੰ ਵੀ ਬਹੁਤ ਵਧੀਆ ਲੱਗਿਆ ਵੀ ਸੈਕਿੰਡ ਆ ਕੇ।
ਕੀ ਨਾਮ ਹੈ ਬੇਟੇ ਤੁਹਾਡਾ?
ਗਗਨਦੀਪ।
ਫਸਟ ਆਈ ਹੈ ਕੁੜੀ ਪ੍ਰਨੀਤ ਕੌਰ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿ ਰਹੀ ਹਾਂ ਵੀ ਸਾਡੇ ਜਿਹੜੇ ਪੰਜਾਬੀ ਸੱਭਿਆਚਾਰ ਤੋਂ ਜਿਹੜਾ ਘੱਗਰਾ ਹੈ, ਇਹ ਬਹੁਤ ਨਿੱਖੜਵਾਂ ਅੰਗ ਹੈ ਪੰਜਾਬੀ ਸੱਭਿਆਚਾਰ ਦਾ। ਆਪਣਾ ਜਿਹੜਾ ਪੰਜਾਬੀ ਕਲਚਰ ਹੈ ਨਾ, ਘੱਗਰਾ, ਇਹਦੇ ਵਿੱਚ ਸੰਮੀ ਪਾਉਂਦੇ ਹਾਂ ਜਦੋਂ ਆਪਾਂ ਪੰਜਾਬੀ ਸੱਭਿਆਚਾਰ ਦੀ ਇੱਕ ਬਹੁਤ ਵੱਡਾ ਗਿੱਧਾ ਤੇ ਸੰਮੀ ਆ ਜਿਹੜੀ ਪਾਈ ਜਾਂਦੀ ਸੀ ਪੁਰਾਣੇ ਜ਼ਮਾਨੇ 'ਚ। ਉਹ ਜਿਹੜਾ ਘੱਗਰਾ ਉਹ ਬਹੁਤ ਨਿੱਖੜਵਾਂ ਅੰਗ ਹੈ, ਘੱਗਰਾ ਤੇ ਫੁਲਕਾਰੀ ਜਿਹੜਾ ਇਹ ਹੈ। ਜੇ ਫੁਲਕਾਰੀ ਲੈ ਲੈਂਦੇ ਹੋਰ ਵੀ ਚਾਰ ਚੰਦ ਲੱਗ ਜਾਂਦੇ, ਪਰ ਮੈਨੂੰ ਇਹਨਾਂ ਦੇ ਗਿੱਧੇ ਦੀ ਪਰਫਾਰਮੈਂਸ ਵੀ ਦੇਖੀ ਸੀਗੀ, ਬਹੁਤ ਵਧੀਆ ਕੀਤਾ ਬੱਚਿਆਂ ਨੇ। ਐਵੇਂ ਐਵੇਂ ਦੀਆਂ ਬੱਚੀਆਂ ਅੱਗੇ ਆਉਣ, ਪੰਜਾਬੀ ਸੱਭਿਆਚਾਰ ਦੀ ਇਹ ਇੱਕ ਆਪਣੇ ਕਹਿੰਦੇ ਆਈਕੋਨਿਕ ਨੇ, ਠੀਕ ਹੈ। ਮੈਂ ਇਹੀ ਚਾਹੁੰਦੀ ਹਾਂ ਵੀ ਐਵੇਂ ਦੇ ਬੱਚਿਆਂ ਨੂੰ ਐਵੇਂ ਦੇ ਅਸੀਂ ਪ੍ਰੋਗਰਾਮ ਕਰਾਈਏ ਤੇ ਐਵੇਂ ਦੇ ਸਾਡੇ ਦਿਲਬਰ ਵੀਰ ਜੀ ਵਰਗੇ ਭਰਾ ਅੱਗੇ ਆਉਣ, ਤਾਂ ਅਸੀਂ ਵੀ ਇਹਨਾਂ ਨੂੰ ਬਹੁਤ ਉਤਸ਼ਾਹ ਦੇਵਾਂਗੇ, ਸਾਥ ਦੇਵਾਂਗੇ ਤੇ ਹਰ ਸਾਲ ਐਵੇਂ ਦੇ ਪ੍ਰੋਗਰਾਮ ਕਰਾਉਂਦੇ ਰਵਾਂਗੇ ਤਾਂ ਕਿ ਬੱਚੇ ਆਪਣਾ ਟੈਲੈਂਟ ਦਿਖਾਉਣ ਤੇ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣ ਜੀ।